ਦੋਸਤੋ, ਢਾਹਾਂ ਇਨਾਮ ਦੋ ਹਜ਼ਾਰ ਚੌਵੀ ਦੀ ਸ਼ਾਰਟਲਿਸਟ ਸੂਚੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਜਿਹੜੇ ਸੱਤ ਨਾਮ ਨੇ, ਉਹਨਾਂ ਦੇ ਵਿੱਚ ਸ਼ਹਜ਼ਾਦ ਆਲਮ, ਜਿਸ ਦੀ ਕਿਤਾਬ ਜੰਗਲ ਰੱਖੇ ਜੱਗ ਦੇ, ਤੇ ਦੂਸਰਾ ਅੰਬਰ ਹੁਸੈਨੀ, ਜਿਸ ਦੀ ਕਿਤਾਬ ਪੀਰੋ। ਇਹ ਤਾਂ ਦੋ ਰਾਈਟਰ ਨੇ ਜਿਹੜੇ ਕਿ ਪਾਕਿਸਤਾਨੀ ਰਾਈਟਰ ਨੇ ਜਾਂ ਉਰਦੂ ਜ਼ੁਬਾਨ ਦੇ ਰਾਈਟਰ ਨੇ, ਸ਼ਾਹਮੁਖੀ ਪੰਜਾਬੀ ਦੇ ਰਾਈਟਰ ਨੇ। ਇਹਨਾਂ ਨੇ ਆਪਣਾ ਸਾਹਿਤ ਜਿਹੜਾ ਹੈ ਪੰਜਾਬੀ ਦੇ ਵਿੱਚ ਲਿਖਿਆ ਹੈ, ਸ਼ਾਹਮੁਖੀ ਲਿਪੀ ਦੇ ਵਿੱਚ ਲਿਖਿਆ ਹੈ। ਤੇ ਪੰਜ ਜਿਹੜੇ ਪੰਜਾਬੀ ਦੇ ਜਿਹੜੇ ਸਾਹਿਤਕਾਰ ਨੇ ਜਿਨ੍ਹਾਂ ਨੇ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਹੈ, ਉਹਨਾਂ ਦੇ ਵਿੱਚ ਗੁਰਮੀਤ ਕੜਿਆਲਵੀ, ਸੁਰਿੰਦਰ ਨੀਰ, ਜਰਨੈਲ ਸਿੰਘ ਸੇਖਾ, ਜਸਵਿੰਦਰ ਧਰਮਕੋਟ ਤੇ ਜਿੰਦਰ ਸ਼ਾਮਲ ਨੇ। ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਅੱਜ ਆਪਾਂ ਇਹਨਾਂ ਕਹਾਣੀਕਾਰਾਂ ਦੇ, ਜਿਹੜੇ ਪੰਜਾਬੀ ਦੇ ਕਹਾਣੀਕਾਰ ਨੇ ਜਾਂ ਨਾਵਲਕਾਰ ਨੇ, ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਜਿਹੜੀਆਂ ਨੇ ਗੁਰਮੁਖੀ ਦੇ ਵਿੱਚ ਲਿਖੀਆਂ ਨੇ, ਉਹਨਾਂ ਦੇ ਵਿੱਚੋਂ ਜਿਹੜੇ ਸ਼ਾਰਟ ਲਿਸਟ ਹੋਏ ਨੇ ਉਹ ਪੰਜ ਕਹਾਣੀਕਾਰ ਨੇ ਜਾਂ ਗਲਪਕਾਰ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜੇ ਚੁਣੇ ਗਏ ਨੇ ਦੋ ਨਾਵਲ ਚੁਣੇ ਗਏ ਆ ਤੇ ਤਿੰਨ ਕਹਾਣੀ ਸੰਗ੍ਰਹਿ ਚੁਣੇ ਗਏ ਆ। ਤਾਂ ਆਪਾਂ ਇਹਨਾਂ ਦੇ ਬਾਰੇ ਗੱਲ ਕਰਦੇ ਹਾਂ ਨਾ, ਲੇਖਕਾਂ ਦੇ ਬਾਰੇ ਆਪਾਂ ਸੰਖੇਪ ਦੇ ਵਿੱਚ ਥੋੜਾ ਜਿਹਾ ਦੱਸ ਦਈਏ। ਸੁਰਿੰਦਰ ਨੀਰ, ਪਹਿਲੀ ਗੱਲ ਇੱਕ ਹੋਰ ਸਪਸ਼ਟ ਕਰ ਦਈਏ ਕਿ ਇਹ ਇਹ ਸਿਰਫ ਸ਼ਾਰਟ ਲਿਸਟ ਕੀਤੇ ਗਏ ਸਾਹਿਤਕਾਰ ਹੈ। ਜਿਹੜਾ ਅਸੀਂ ਪਹਿਲੇ ਨੰਬਰ ਦੇ ਉੱਤੇ ਨਾਮ ਲੈ ਰਹੇ ਹਾਂ, ਉਸ ਦਾ ਅਰਥ ਇਹ ਨਹੀਂ ਕਿ ਉਹ ਪਹਿਲੇ ਨੰਬਰ ਤੇ ਆਵੇਗਾ ਜਾਂ ਉਹ ਦੂਜੇ ਨੰਬਰ ਤੇ ਆਵੇਗਾ। ਇਹ ਸਿਰਫ ਇੱਕ ਸੀਕੁਅਲ ਦੇ ਵਿੱਚ ਅਸੀਂ ਲੜੀ ਦੇ ਵਿੱਚ ਕੋਈ ਵੀ ਪਹਿਲੇ ਨੰਬਰ ਤੇ ਆ ਸਕਦਾ ਹੈ। ਅਸੀਂ ਸਿਰਫ ਉਹਨਾਂ ਦੇ ਨਾਮ ਲੈ ਕੇ ਤੇ ਉਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ। ਤਾਂ ਪਹਿਲਾ ਨਾਮ ਹੈ ਸੁਰਿੰਦਰ ਨੀਰ। ਮੈਡਮ ਸੁਰਿੰਦਰ ਨੀਰ ਜਿਹੜੇ ਨੇ ਉਹ ਇੱਕ ਕਹਾਣੀਕਾਰ ਨੇ, ਉਹ ਨਾਵਲਕਾਰ ਵੀ ਹੈ। ਉਹਨਾਂ ਦੀ ਕਿਤਾਬ ਜਿਹੜੀ ਹੈ, ਕਹਾਣੀ ਦੀ ਪਹਿਲੀ ਕਿਤਾਬ ਸੀ ਦਸਤਕ ਦੀ ਉਡੀਕ, ਤੇ ਉਸ ਤੋਂ ਬਾਅਦ ਖੁੱਲ ਜਾ ਸਿਮ ਸਿਮ ਕਿਤਾਬ ਇਹਨਾਂ ਦੀ ਦੋ ਕਹਾਣੀ ਸੰਗ੍ਰਹਿ ਨੇ। ਇਹਨਾਂ ਨੇ ਨਾਵਲ ਵੀ ਲਿਖਿਆ, ਜਿਨ੍ਹਾਂ ਦੇ ਵਿੱਚੋਂ ਮਾਇਆ, ਜਿਨ੍ਹਾਂ ਦੇ ਵਿੱਚੋਂ ਸ਼ਿਕਾਰਗਾਹ ਤੇ ਚਸ਼ਮੇ ਬੁਲਬੁਲ, ਇਹ ਤਿੰਨ ਨਾਵਲ ਨੇ ਇਹਨਾਂ ਦੇ। ਤੇ ਜਿਹੜੀ ਕਿਤਾਬ ਇਹਨਾਂ ਦੀ ਕਹਾਣੀ ਸੰਗ੍ਰਹਿ ਜਿਹੜਾ ਏ, ਜਿਹੜਾ ਕਿ ਚਰਚਾ ਦੇ ਅਧੀਨ ਹੈ, ਜਿਹੜਾ ਕਿ ਇਨਾਮ ਦੇ ਵਿੱਚ ਜਿਹੜਾ ਇਹ ਇਸ ਵਾਰੀ ਜਿਹਦੇ ਉੱਤੇ ਇਨਾਮ ਦੇ ਬਾਰੇ ਜਿਹੜਾ ਹੈ ਗੱਲਬਾਤ ਚੱਲ ਰਹੀ ਹੈ, ਉਹ ਹੈ ਟੈਬੂ। ਤਾਂ ਦੋਸਤੋ, ਬਹੁ ਭਾਸ਼ਾਈ ਤੇ ਬਹੁਤ ਸੱਭਿਆਚਾਰਕ ਜਿਹੜਾ ਜਮੀ ਕਸ਼ਮੀਰੀ ਸਮਾਜ ਹੈ, ਉਸ ਦੀ ਗਤੀਸ਼ੀਲ ਜਟਿਲਤਾ ਨੂੰ ਸਮਝਣ ਦੇ ਲਈ ਜਿਹੜਾ ਜਿੱਥੇ ਮਰਦ ਪ੍ਰਧਾਨ ਸਮਾਜ ਇੱਕ ਜਿਹੜਾ ਤਾਣਾ ਬਾਣਾ ਹੈ, ਉਸ ਨੂੰ ਸਮਝਣ ਦੇ ਲਈ ਉਸਨੇ ਆਪਣੀ ਜਿਹੜੀ ਹੈ ਕਹਾਣੀ ਸੰਗ੍ਰਹਿ ਦਿੱਤੇ ਹੈ। ਜਿਵੇਂ ਸ਼ਿਕਾਰਗਾਹ ਜਿਹੜਾ ਨਾਵਲ ਹੈ, ਉਸ ਦੇ ਵਿੱਚੋਂ ਜੋ ਕਸ਼ਮੀਰ ਦੇ ਵਿੱਚ ਜੋ ਬਲੈਕ ਡੇਜ਼ ਤੇ ਜਾਂ ਜੋ ਮਿਲੀਟੈਂਸੀ ਦਾ ਦੌਰ ਹੈ, ਉਸ ਨੂੰ ਸੰਬੋਧਿਤ ਹੈ ਇਹ ਕਹਾਣੀ, ਇਹ ਇਸ ਨਾਵਲ ਦੀ ਕਹਾਣੀ। ਤੇ ਨਾਵਲ ਜਿਹੜਾ ਹੈ ਉਹ ਸ਼ਿਕਾਰਗਾਹ ਇੱਕ ਉੱਥੇ ਜਗ੍ਹਾ ਹੈ ਤੇ ਉਸ ਨੂੰ ਇੱਕ ਸੰਕੇਤ, ਇੱਕ ਐਲਗਰੀ ਦੇ ਤੌਰ ਦੇ ਉੱਤੇ, ਚਿਹਨ ਦੇ ਤੌਰ ਦੇ ਉੱਤੇ ਪੇਸ਼ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ, ਚਾਹੇ ਉਹ ਨੇ, ਉਹ ਫੌਜ ਦੇ ਨੌਜਵਾਨ ਹੋਣ ਤੇ ਚਾਹੇ ਉਹ ਮਿਲੀਟੈਂਟਸ ਹੋਣ, ਤਾਂ ਉਹ ਹੈ ਜਵਾਨ ਹੀ ਹੈ ਤੇ ਜਵਾਨਾਂ ਦਾ ਸ਼ਿਕਾਰ ਕਿਸ ਤਰੀਕੇ ਦੇ ਨਾਲ ਹੋ ਰਿਹਾ, ਉਸ ਨੂੰ ਸੰਬੋਧਿਤ ਹੈ। ਤੇ ਫਿਰ ਜਿਹੜਾ ਉਹਨਾਂ ਦਾ ਦੂਸਰਾ ਨਾਵਲ ਹੈ ਮਾਇਆ, ਉਸ ਦੇ ਵਿੱਚ ਜਿਹੜਾ ਮਰਦ ਪ੍ਰਧਾਨ ਜਿਹੜਾ ਸਮਾਜਿਕ ਤਾਣਾ ਬਾਣਾ ਜੋ ਵਿਵਸਥਾ ਹੈ, ਉਸ ਦੇ ਵਿੱਚ ਔਰਤ ਜਾਤੀ ਦਾ ਜੋ ਭੈ ਹੈ, ਜੋ ਉਸ ਦੀ ਪ੍ਰਤੀਬੱਧਤਾ ਹੈ ਜਾਂ ਉਸ ਦਾ ਜੋ ਗੌਰਵ ਹੈ, ਉਸ ਦਾ ਇੰਨੇ ਇੰਨੀ ਖੂਬਸੂਰਤੀ ਤੇ ਸ਼ਿੱਦਤ ਦੇ ਨਾਲ, ਇੰਨੀ ਸੂਖਮਤਾ ਦੇ ਨਾਲ ਉਸ ਨੂੰ ਰੇਖਾਂਕਿਤ ਕੀਤਾ ਹੈ ਕਿ ਇਹ ਨਾਵਲ ਪੜ੍ਹ ਕੇ ਹੀ ਤੁਸੀਂ ਇਸ ਨੂੰ ਸਮਝ ਸਕਦੇ ਹੋ ਕਿ ਕੀ ਔਰਤ ਦੀ ਵਿਥਿਆ ਕੀ ਹੈ। ਤੇ ਤੀਸਰਾ ਉਹਨਾਂ ਦਾ ਜਿਹੜਾ ਨਾਵਲ ਸੀ, ਉਹ ਉਸ ਦਾ ਨਾਮ ਹੈ ਚਸ਼ਮੇ ਬੁਲਬੁਲ। ਤਾਂ ਇਸ ਦੇ ਵਿੱਚ ਜਿਹੜਾ ਹੈ ਨਾ, ਜੋ ਕਾਨੀ ਸ਼ਾਲ ਜਿਹੜੇ ਹਨ ਕਸ਼ਮੀਰ ਦੇ, ਤਾਂ ਉਹ ਉਹਨਾਂ ਸ਼ਾਲਾਂ ਨੂੰ ਜਿਹੜੇ ਬਣਾਉਂਦੇ ਨੇ, ਉੱਥੇ ਦਾ ਪਿੰਡ ਹੈ ਇੱਕ ਕਾਨੀ ਗ੍ਰਾਮ, ਤਾਂ ਉੱਥੋਂ ਦੇ ਲੋਕ ਜਿਹੜੇ ਹਨ ਕਿ ਕਲਾ ਦੀ ਜੋ ਵੈਲਿਊ ਹੈ ਤੇ ਜੋ ਕਲਾਕਾਰ ਦੀ ਵੈਲਿਊ ਹੈ, ਦੋਹਾਂ ਦੇ ਵਿਚਕਾਰ ਜੋ ਅੰਤਰ ਹੈ ਤੇ ਉਹਨਾਂ ਦੀ ਕਲਾ ਦੀ ਜਿਹੜੀ ਕੀਮਤ ਹੈ, ਉਹ ਉਹਨਾਂ ਲੋਕਾਂ ਨੂੰ, ਕਲਾਕਾਰਾਂ ਨੂੰ ਨਹੀਂ ਮਿਲਦੀ, ਵਿਚਕਾਰ ਵਿਚੋਲੇ ਖਾ ਜਾਂਦੇ ਨੇ। ਪਰ ਉਹ ਮਿਹਨਤ ਜਿਹੜੀ ਆ ਉਹਨਾਂ ਨੂੰ ਨੇ ਜਿਹੜੀ ਆ, ਕਿਹੋ ਜਿਹੀ ਮਿਹਨਤ ਕਰਦੇ, ਕਿੰਨੀ ਸ਼ਿੱਦਤ ਦੇ ਨਾਲ, ਕਿੰਨੀ ਸੂਖਮਤਾ ਦੇ ਨਾਲ ਉਹ ਬੁਣਦੇ ਹਨ, ਦਿਨ ਰਾਤ ਲਗਾ ਕੇ। ਮਿਹਨਤ ਦੇ ਨਾਲ ਨਾਲ ਕਲਾ ਵੀ ਆ ਉਹਨਾਂ ਦੀ, ਪਰ ਉਸਦੇ ਬਾਵਜੂਦ ਉਹਨਾਂ ਦੀ ਹਾਲਤ ਜਿਹੜੀ ਆ ਉਹ ਕੋਈ ਜ਼ਿਆਦਾ ਚੰਗੀ ਨਹੀਂ ਆ, ਰਾਦਰ ਮਾੜੀ ਆ ਸਗੋਂ ਦੀ। ਤਾਂ ਇਹ ਤਾਂ ਉਹਨਾਂ ਦੇ ਤਿੰਨ ਨਾਵਲ ਨੇ। ਤੇ ਜੇ ਦਸਤਕ ਦੀ ਉਡੀਕ, ਖੁੱਲ੍ਹ ਜਾ ਸਿਮ ਸਿਮ ਤੇ ਤੀਸਰੀ ਜਿਹੜੀ ਕਹਾਣੀ ਸੰਗ੍ਰਹਿ ਹੈ ਤੀਸਰਾ ਟੈਬੂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਇਹਨਾਂ ਦੇ ਵਿੱਚ ਜਿਹੜਾ ਹੈ ਜਿਹੜੇ ਇਹ ਦੋ ਚੀਜ਼ਾਂ ਨੇ, ਇੱਕ ਤਾਂ ਉਸਦੀ ਜਿਹੜੀ ਸ਼ੈਲੀ ਹੈ, ਜਿਹੜੀ ਉਸਦੀ ਭਾਸ਼ਾ ਹੈ, ਉਹ ਪੰਜਾਬੀ ਭਾਸ਼ਾ ਦੇ ਵਿੱਚ ਇਸਦੇ ਜੋ ਕਸ਼ਮੀਰੀ ਜਾਂ ਜੋ ਜੰਮੂ ਦੇ ਖੇਤਰ ਜਿੱਥੇ ਉਹ ਰਹਿੰਦੀ ਆ, ਉੱਥੋਂ ਦਾ ਜੋ ਸੱਭਿਆਚਾਰਕ ਕੈਨਵਸ ਹੈ, ਜੋ ਧਰਾਤਲ ਹੈ, ਤੇ ਉਹ ਉਸਦੀ ਭਾਸ਼ਾ ਦੇ ਵਿੱਚੋਂ ਝਲਕਦਾ ਹੈ। ਕਿਹੋ ਜਿਹੇ ਪੰਜਾਬੀ ਉੱਥੋਂ ਦੇ ਲੋਕ ਜਿਹੜੇ ਨੇ ਜੰਮੂ ਕਸ਼ਮੀਰ ਦੇ ਬੋਲਦੇ ਨੇ, ਉਹ ਆਪਾਂ ਨੂੰ ਇੱਥੋਂ ਖੂਬਸੂਰਤੀ ਦੇ ਨਾਲ ਉਸਦਾ ਜਿਹੜਾ ਹੈ ਉਹ ਪੇਸ਼ਕਾਰੀ ਵਿਖਾਈ ਦਿੰਦੀ ਹੈ। ਤੇ ਦੂਸਰਾ ਜੰਮੂ ਕਸ਼ਮੀਰ ਦੇ ਲੋਕ, ਉੱਥੋਂ ਦੀਆਂ ਖਾਸ ਕਰਕੇ ਔਰਤਾਂ, ਉੱਥੋਂ ਦਾ ਗਰੀਬ ਗੁਰਬੇ ਲੋਕ ਆ ਜਿਹੜੇ, ਤਾਂ ਉਹਨਾਂ ਦੀ ਉੱਥੋਂ ਦਾ ਸੱਭਿਆਚਾਰ ਆ, ਉਸਦੀ ਪੇਸ਼ਕਾਰੀ ਤੇ ਉੱਥੇ ਜੋ ਜੋ ਪੈਰਾਡੌਕਸ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਜੋ ਵਿਰੋਧਾਭਾਸ ਦਿਖਾਈ ਦਿੰਦੇ ਨੇ, ਉਹਨਾਂ ਦੀ ਪੇਸ਼ਕਾਰੀ ਜਿਹੜੀ ਆ ਉਹ ਸੁਰਿੰਦਰ ਨੀਰ ਦੀ ਜਿਹੜੀ ਹੈ ਕਹਾਣੀ ਦੇ ਵਿੱਚੋਂ ਆ। ਤੇ ਜੰਮੂ ਕਸ਼ਮੀਰ ਦਾ ਜਿਹੜਾ ਸੱਭਿਆਚਾਰਕ, ਸਮਾਜਿਕ, ਭੂਗੋਲਿਕ ਤੇ ਭਾਸ਼ਾਈ ਅਨੁਭਵ ਜਿਹੜਾ ਹੈ, ਉਸ ਦੀ ਖੁਸ਼ਬੂ ਸੁਰਿੰਦਰ ਨੀਰ ਦੀ ਜਿਹੜੀ ਕਥਾਕਾਰੀ ਆ ਉਸ ਦੇ ਵਿੱਚੋਂ ਦੇਖੀ ਜਾ ਸਕਦੀ ਹੈ। ਤੇ ਹੁਣ ਜਿਹੜੀ ਚਰਚਾ ਅਧੀਨ, ਜਿਹੜੀ ਵਿਚਾਰ ਅਧੀਨ ਉਸਦਾ ਕਹਾਣੀ ਸੰਗ੍ਰਹਿ ਹੈ, ਉਹ ਟੈਬੂ ਹੈ। ਟੈਬੂ ਦੇ ਉੱਤੇ ਅਸੀਂ ਵੱਖਰੀ ਵੀਡੀਓ ਬਣਾਈ ਹੈ, ਬਣਾਉਣ ਜਾ ਰਹੇ ਹਾਂ, ਛੇਤੀ ਹੀ ਉਹ ਜਿਹੜੀ ਆ ਉਹ ਅਪਲੋਡ ਕਰਾਂਗੇ ਤੇ ਉਸ ਨੂੰ ਵੇਖ ਕੇ ਤੁਸੀਂ ਉਸ ਦੇ ਕਹਾਣੀ ਸੰਗ੍ਰਹਿ ਦੇ ਬਾਰੇ ਸਮਝ ਸਕਦੇ ਹੋ। ਦੂਸਰਾ ਜਿਹੜਾ ਲੇਖਕ ਹੈ ਚੁਣਿਆ ਗਿਆ ਹੈ, ਉਹ ਹੈ ਜਿੰਦਰ। ਜਿੰਦਰ ਮੂਲ ਰੂਪ ਵਿੱਚ ਕਹਾਣੀਕਾਰ ਹੈ ਤੇ ਸ਼ਬਦ ਮੈਗਜ਼ੀਨ ਦਾ ਸੰਪਾਦਕ, ਆਨਰਰੀ ਸੰਪਾਦਕ ਸੀ, ਹੁਣ ਸੰਪਾਦਕ ਹੈ। ਜਿਹੜਾ ਜਿੰਦਰ ਦੀ ਕਹਾਣੀ ਹੈ, ਜੇ ਆਪਾਂ ਆਪਾਂ ਪਹਿਲਾਂ ਉਹਨਾਂ ਦੀ ਰਚਨਾਵਾਂ ਦੀ ਗੱਲ ਕਰ ਲਈਏ ਕਿ ਉਸ ਦੀਆਂ ਕਹਾਣੀਆਂ ਕਿਹੜੀਆਂ-ਕਿਹੜੀਆਂ। ਕਤਲ ਉਸ ਦੀ ਬੜੀ ਖੂਬਸੂਰਤ, ਬੜੀ ਚਰਚਿਤ ਕਹਾਣੀ ਹੈ। ਤੇ ਉਸਦੇ ਜਿਹੜੇ ਕਹਾਣੀ ਸੰਗ੍ਰਹਿ ਨੇ, ਮੈਂ ਕਹਾਣੀ ਤੇ ਉਹ, ਤੁਸੀਂ ਸਮਝ ਨਹੀਂ ਸਕਦੇ, ਨਹੀਂ ਮੈਂ ਨਹੀਂ, ਬਿਨਾਂ ਵਜ੍ਹਾ ਤਾਂ ਨਹੀਂ, ਜ਼ਖਮ, ਤਹਿਜ਼ੀਬ, ਆਵਾਜ਼ਾਂ, ਕੱਚੇ ਪੱਕੇ ਨਕਸ਼ੇ ਤੇ ਸਿਆਸਤ ਖੇਡ ਸਿਆਸਤ, ਇਹ ਇਸ ਦੇ ਕਹਾਣੀ ਸੰਗ੍ਰਹਿ ਨੇ। ਰੇਖਾ ਚਿੱਤਰ ਵੀ ਉਸਨੇ ਲਿਖੇ ਨੇ, ਕਵਾਸੀ ਰੋਟੀ, ਜੇ ਇਹ ਸੱਚ ਹੈ ਤਾਂ, ਤੇ ਤੀਸਰਾ ਜਿਹੜਾ ਇਹ ਰੋਡੂ ਰਾਜਾ ਉਰਫ ਫਜ਼ਲਦੀਨ। ਨਸਰ ਵੀ ਲਿਖੀ ਹੈ, ਜਿਸ ਨੂੰ ਉਹ ਨਵੀਂ ਵਿਧਾ ਆਖਦਾ ਏ, ਪਰ ਮੈਨੂੰ ਮੇਰਾ ਖਿਆਲ ਹੈ ਕਿ ਵਾਰਤਕ ਦੀ ਸ਼੍ਰੇਣੀ ਦੇ ਵਿੱਚ ਉਸ ਨੂੰ ਰੱਖ ਸਕਦੇ ਹਾਂ। ਦੋ ਨੇ, ਬੂਹੇ ਇਸ਼ਕ ਦਰਬਾਰ ਦੇ ਸਦਾ ਖੁੱਲੇ ਤੇ ਦੂਸਰਾ ਕਨਫੈਸ਼ਨ ਬਾਕਸ। ਇਹ ਦੋ ਉਸ ਦੀਆਂ ਨਸਰ ਦੀਆਂ ਕਿਤਾਬਾਂ, ਵਾਰਤਕ ਦੀਆਂ ਕਿਤਾਬਾਂ ਨੇ, ਜਿਸ ਨੂੰ ਉਹ ਕਹਿੰਦਾ ਹੈ ਕਿ ਮੇਰੀ ਨਵੀਂ ਵਿਧਾ ਹੈ। ਸਵੈ ਜੀਵਨੀ ਵੀ ਉਸਨੇ ਲਿਖੀ ਹੈ, ਇੱਕ ਸੀ ਹਰਜਿੰਦਰ, ਤੇ ਸਫਰਨਾਮੇ ਵੀ ਲਿਖਦਾ ਹੈ, ਕਿਉਂਕਿ ਉਹ ਪਾਕਿਸਤਾਨ ਦੇ ਵਿੱਚ, ਕਦੇ ਕੈਨੇਡਾ ਦੇ ਵਿੱਚ, ਕਦੇ ਇੰਗਲੈਂਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਦਾ ਹੈ। ਘੁੰਮਣ ਦਾ ਸ਼ੌਂਕ ਹੈ, ਪੜ੍ਹਨ ਦਾ ਵੀ। ਜਿੰਦਰ ਜਿੰਦਰ ਪੰਜਾਬੀ ਦਾ ਅਜਿਹਾ ਕਹਾਣੀਕਾਰ ਹੈ, ਸੰਪਾਦਕ ਹੈ, ਜਿਹੜਾ ਪੜ੍ਹਦਾ ਬਹੁਤ ਹੈ। ਤਾਂ ਉਸਦੇ ਜਿਹੜੇ ਸਫਰਨਾਮੇ ਨੇ, ਇੱਕ ਤਾਂ ਛੇ ਸੌ ਇਕਵੰਜਾ ਮੀਲ ਤੇ ਦੂਸਰਾ ਇਹ ਚੱਲ ਚੱਲ ਹਰਜਿੰਦਰ ਇਸਲਾਮਾਬਾਦ ਚੱਲੀਏ। ਤੇ ਇਹ ਤਾਂ ਇਸ ਦੇ ਜਿਹੜੇ ਹਨ ਜੋ ਸਾਹਿਤ ਹੈ। ਤੇ ਜਿਹੜਾ ਚਰਚਾ ਅਧੀਨ ਜਾਂ ਵਿਚਾਰ ਅਧੀਨ ਜਿਹੜੀ ਉਸ ਦੀ ਕਿਤਾਬ ਹੈ, ਉਹ ਸੇਫਟੀ ਕਿੱਟ ਹੈ, ਕਹਾਣੀ ਸੰਗ੍ਰਹਿ ਆ। ਜਿਹੜਾ ਜਿਹੜੀ ਕਥਾਕਾਰੀ ਹੈ ਨਾ, ਜਿੰਦਰ ਦੀ ਕਥਾਕਾਰੀ, ਉਹ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਜਿੰਦਰ ਜਿਹੜਾ ਹੈ ਆਪਦੇ ਅੰਦਰ ਨੂੰ ਫਰੋਲਦਾ ਕਹਾਣੀ ਦੇ ਵਿੱਚ, ਉਸਦੇ ਕਹਾਣੀ ਦੇ ਵਿੱਚ ਉਸਦੇ ਵਿੱਚ ਜਿਹੜਾ ਜਿੰਦਰ ਖੁਦ ਬੋਲਦਾ ਬਹੁਤ ਜ਼ਿਆਦਾ। ਜਿੰਦਰ ਜਿਵੇਂ ਸੋਚਦਾ ਏ, ਜੋ ਪੜ੍ਹਦਾ ਏ, ਜੋ ਅਨੁਭਵ ਕਰਦਾ ਏ, ਜੋ ਮਹਿਸੂਸ ਕਰਦਾ ਏ, ਜੋ ਰਿਸ਼ਤਿਆਂ ਦੇ ਤਾਣੇ ਬਾਣੇ ਦੇ ਬਾਰੇ ਜੋ ਉਸ ਦੀ ਸਮਝ ਹੈ, ਉਹ ਉਸ ਦੀ ਕਹਾਣੀ ਦੇ ਵਿੱਚ ਸਪਸ਼ਟ ਵੇਖੀ ਜਾ ਸਕਦੀ ਹੈ। ਇਸ ਦੇ ਇਲਾਵਾ ਦੂਸਰੀ ਜਿਹੜੀ ਚੀਜ਼ ਹੈ, ਉਹ ਇਹ ਹੈ ਕਿ ਜਿੰਦਰ ਮਰਦ ਔਰਤ ਦੇ ਜਿਹੜੇ ਰਿਸ਼ਤੇ ਆ, ਖਾਸ ਕਰਕੇ ਜੋ ਵਿਆਹ ਬਾਹਰੀ ਜਿਹੜੇ ਰਿਸ਼ਤੇ ਨੇ, ਵਿਵਰਜਿਤ ਰਿਸ਼ਤੇ ਆ, ਐਕਸਟਰਾ ਜਿਹੜੇ ਐਕਸਟਰਾ ਮੈਰਿਟਲ ਅਫੇਅਰਸ ਹਨ, ਉਹਨਾਂ ਨੂੰ ਬੜੀ ਸ਼ਿੱਦਤ ਨਾਲ ਬਿਆਨ ਕਰਦਾ ਹੈ ਤੇ ਉਸ ਮੁੱਕਰਦਾ ਵੀ ਆ ਉਸ ਤੋਂ ਕਿ ਮੇਰੀ ਕਹਾਣੀ ਇਸ ਦੀ ਕਹਾਣੀ ਨਹੀਂ ਹੈ, ਪਰ ਕਹਾਣੀ ਉਸ ਦੇ ਵਿੱਚ ਇਹ ਚੀਜ਼ ਜਿਹੜੀ ਹੈ ਜੋ ਕਾਮ ਵਾਸਨਾ ਹੈ, ਉਹ ਇਸ ਦੀ ਕਹਾਣੀ ਦਾ ਜਿਹੜਾ ਇੱਕ ਇੱਕ ਮੂਲ ਤੰਦ ਹੈ। ਇੱਕ ਹੋਰ ਵੱਡੀ ਚੀਜ਼ ਹੈ ਕਿ ਜਿੰਦਰ ਦੀ ਕਹਾਣੀ ਜਿਹੜੀ ਹੈ, ਉਹਦੇ ਵਿੱਚ ਥੋੜਾ ਜਿਹਾ ਜਿਹੜਾ ਹੈ ਫੈਲਾਓ ਵੱਧ ਹੁੰਦਾ ਹੈ, ਮਤਲਬ ਕਈ ਵਾਰੀ ਉਹ ਬੇਲੋੜੀ ਗੱਲ ਵੀ ਜਿਹੜੀ ਹੈ ਕਹਾਣੀ ਦੇ ਵਿੱਚ ਆ ਜਾਂਦੀ ਹੈ। ਇਸ ਦੇ ਬਾਵਜੂਦ ਜਿਹੜੇ ਉਸਦੇ ਕੋਲੇ ਵਿਸ਼ਿਆਂ ਦੀ ਭਰਮਾਰ ਹੈ, ਅਨੁਭਵ ਹੈ, ਅਧਿਐਨ ਹੈ ਉਸਦਾ, ਉਸਦੀ ਆਪਦੀ ਸਾਹਿਤ ਦੀ ਸਮਝ ਹੈ। ਉਹ ਇਹ ਕਿਸੇ ਵਾਦ ਵਿਵਾਦ ਜਾਂ ਕਿਸੇ ਖਾਸ ਖਾਸ ਕਿਸੇ ਵਾਦ ਦੇ ਨਾਲ ਜਾਂ ਕਿਸੇ ਵਿਚਾਰਧਾਰਾ ਦੇ ਨਾਲ ਤਾਂ ਨਹੀਂ ਜੁੜਦਾ, ਪਰ ਉਸਦੀ ਕਹਾਣੀ ਦੇ ਵਿੱਚੋਂ ਜਿਹੜੀ ਜਿਹੜੀ ਹਿੰਦੂ ਮਿਥੋਲੋਜੀ ਹੈ ਤੇ ਜਿਹੜਾ ਉਸਦੀ ਜੋ ਕਥਾਕਾਰੀ ਦੀ ਜੋ ਉਸਦੀ ਸਮਝ ਹੈ, ਜੋ ਸਮਾਜ ਦੀ ਸਮਝ ਹੈ, ਉਹ ਸਪਸ਼ਟ ਰੂਪ ਦੇ ਵਿੱਚ ਵੇਖੀ ਜਾ ਸਕਦੀ ਹੈ। ਜਿਹੜਾ ਸਾਡਾ ਤੀਸਰਾ ਕਹਾਣੀਕਾਰ ਹੈ, ਕਥਾਕਾਰ ਹੈ, ਗਲਪਕਾਰ ਹੈ, ਉਹ ਹੈ ਜਸਵਿੰਦਰ ਧਰਮਕੋਟ।
ਜਸਵਿੰਦਰ ਧਰਮਕੋਟ ਇੱਕ ਨਵਾਂ ਕਹਾਣੀਕਾਰ ਹੈ। ਉਸਦੀ ਪਹਿਲੀ ਕਿਤਾਬ ਹੈ ਮੈਲਾਨਿਨ। ਮੈਲਾਨਿਨ ਜਿਹੜਾ ਇਹ ਅੰਗਰੇਜ਼ੀ ਨਾਮ ਹੈ, ਖਾਸ ਕਰਕੇ ਇਹ ਸਾਇੰਸ ਦਾ, ਵਿਗਿਆਨ ਦਾ ਨਾਮ ਹੈ। ਜਿਹੜੀ ਆਪਣੀ ਚਮੜੀ ਹੈ, ਚਮੜੀ ਦੇ ਵਿੱਚ ਇੱਕ ਰਸਾਇਣਿਕ ਤੱਤ ਪਾਇਆ ਜਾਂਦਾ ਹੈ ਮੈਲਾਨਿਨ। ਇਸ ਦਾ ਕੋਈ ਪੰਜਾਬੀ ਦੇ ਵਿੱਚ ਕੋਈ ਪੰਜਾਬੀ ਰੂਪਾਂਤਰਨ ਇਸ ਦਾ ਨਹੀਂ ਹੋ ਸਕਦਾ, ਕਿਉਂਕਿ ਇਹ ਸ਼ਬਦ ਪੰਜਾਬੀ ਦੇ ਵਿੱਚ ਵੀ ਇੱਕ ਤਦਭਵ ਕਹਿ ਸਕਦੇ ਹੋ ਕਿ ਐਵੇਂ ਹੀ ਆ ਗਿਆ ਹੈ, ਆਇਆ ਵੀ ਨਹੀਂ। ਇਹ ਜੇ ਆਪਾਂ ਵਰਤਦੇ ਹਾਂ ਤਾਂ ਇਸ ਨੂੰ ਇੰਜ ਹੀ ਵਰਤਣਾ ਪਵੇਗਾ। ਹੁਣ ਵਿਟਾਮਿਨ ਹੈ, ਪ੍ਰੋਟੀਨ ਹੈ, ਹੈ ਨਾ, ਚਰਬੀ ਹੈ, ਤਾਂ ਇਹਨਾਂ ਦੇ ਲਈ ਆਪਾਂ ਜਿਹੜੇ ਸ਼ਬਦ ਪ੍ਰਚਲਿਤ ਸ਼ਬਦ ਹਨ, ਫੈਟ ਨੂੰ ਆਪਾਂ ਚਰਬੀ ਕਹਿ ਦਿੰਦੇ ਹਾਂ, ਪਰ ਪ੍ਰੋਟੀਨ ਨੂੰ, ਕਾਰਬੋਹਾਈਡਰੇਟ ਦੇ ਲਈ ਵਸਾ ਸ਼ਬਦ ਵੀ ਵਰਤਿਆ ਜਾਂਦਾ, ਪਰ ਉਹ ਵੀ ਲੋਕਾਂ ਦੀ ਸਮਝ ਦੇ ਵਿੱਚ ਨਹੀਂ ਆਵੇਗਾ। ਤਾਂ ਇਸ ਕਰਕੇ ਇਹ ਸ਼ਬਦ ਜਿਹੜੇ ਇਹਨਾਂ ਨੂੰ ਤਦਭਵ ਸ਼ਬਦ ਆਖਿਆ ਜਾ ਸਕਦਾ ਤੇ ਮੇਰਾ ਖਿਆਲ ਹੈ ਕਿ ਇਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਰ ਆਪਾਂ ਗੱਲ ਕਰਦੇ ਹਾਂ ਜਸਵਿੰਦਰ ਧਰਮਕੋਟ ਦੀ ਤੇ ਉਸ ਦੀ ਕਥਾਕਾਰੀ ਦੀ, ਉਸ ਦੀ ਰਚਨਾ ਦੀ। ਪਹਿਲਾਂ ਅਖਬਾਰਾਂ ਦੇ ਵਿੱਚੋਂ ਲੇਖ ਲਿਖਦਾ ਰਿਹਾ ਏ, ਲੰਬੇ ਲੇਖ ਵਿਗਿਆਨ ਦੇ ਨਾਲ ਸੰਬੰਧਿਤ, ਭਾਸ਼ਾ ਦੇ ਨਾਲ ਸੰਬੰਧਿਤ, ਸਮਾਜਿਕ ਵਰਤਾਰਿਆਂ ਦੇ ਨਾਲ ਸੰਬੰਧਿਤ। ਦੂਸਰਾ ਜਿਹੜਾ ਹੈ, ਉਸਨੇ ਪਿਘਲਤਾ ਸੂਰਯ ਨਾਂ ਦੀ ਇੱਕ ਹਿੰਦੀ ਦੀ ਇੱਕ ਕਾਵਿ ਪੁਸਤਕ ਲਿਖੀ ਸੀ, ਹਿੰਦੀ ਕਾਵਿ ਹੈ ਉਸਦਾ, ਕਵਿਤਾ ਹੈ। ਤੀਸਰਾ ਰੁੱਖ ਕੀ ਹੈ, ਇਹ ਇੱਕ ਅੰਗਰੇਜ਼ੀ ਤੋਂ ਉਸਨੇ ਕਿਤਾਬ ਉਸਦਾ ਅਨੁਵਾਦ ਕੀਤਾ ਸੀ। ਪਰ ਜੇਕਰ ਆਪਾਂ ਕਥਾਕਾਰੀ ਦੀ ਗੱਲ ਕਰਦੇ ਹਾਂ ਤਾਂ ਉਸਨੇ ਕਹਾਣੀਆਂ ਜਿਹੜੀਆਂ ਨੇ ਲਿਖੀਆਂ ਨੇ, ਉਸਦੀਆਂ ਕਹਾਣੀਆਂ ਦੇ ਵਿੱਚ ਜਿਹੜੇ ਮੂਲ ਤੰਦ ਹੈ ਉਸ ਦਾ ਆਪਣਾ ਅਧਿਆਪਨ ਦਾ ਅਨੁਭਵ ਹੈ। ਅੰਗਰੇਜ਼ੀ ਅਧਿਆਪਕ ਹੋਣ ਦੇ ਕਰਕੇ ਉਹ ਜਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਬੱਚਿਆਂ ਨੂੰ ਜਿਸ ਤਰੀਕੇ ਦੇ ਨਾਲ ਵੇਖਦਾ ਹੈ ਤੇ ਜਦੋਂ ਉਹ ਸਾਹਿਤ ਜਾਂ ਜਦੋਂ ਪੜ੍ਹਾਉਂਦਾ ਹੈ ਬੱਚਿਆਂ ਨੂੰ, ਤਾਂ ਉਹ ਉਸਦੇ ਉਸਦੀ ਜਿਹੜੀ ਕਥਾਕਾਰੀ ਹੈ ਉਸਦੇ ਵਿੱਚੋਂ ਅੰਗਰੇਜ਼ੀ ਦੇ ਵਰਡਜ਼ਵਰਥ ਜਾਂ ਕਾਲਰਿਜ ਜਾਂ ਹੋਰ ਜਿਹੜੇ ਪੋਇਟ ਆ ਜਿਹੜੇ ਉਹ ਪੜ੍ਹਾਉਂਦਾ ਹੈ, ਉਹਨਾਂ ਦੇ ਨਾਲ ਸੰਬੰਧਿਤ ਕੋਟੇਸ਼ਨਸ ਜਾਂ ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੀ ਸ਼ਾਇਰੀ ਜਿਹੜੀ ਹੈ ਉਹ ਵੀ ਵਿਖਾਈ ਦਿੰਦੀ ਹੈ। ਪਰ ਉਸਦੀ ਕਥਾਕਾਰੀ ਦੀ ਜਿਹੜੀ ਇੱਕ ਇਹ ਵੀ ਇੱਕ ਮੂਲ ਤੰਦ ਹੈ ਕਿ ਉਹ ਉਹ ਬਾਲ ਮਨੋਵਿਗਿਆਨ ਨੂੰ ਸਮਝਦਾ ਤੇ ਉਸ ਨੂੰ ਸਮਝਣ ਦੀ ਜਿਹੜੀ ਉਸਦੀ ਜਿਹੜੀ ਪੇਸ਼ਕਾਰੀ ਤੇ ਉਸਦੀ ਜਿਹੜੀ ਸਮਝ ਹੈ ਉਹ ਦੂਸਰੇ ਕਹਾਣੀਕਾਰਾਂ ਤੋਂ ਵੱਖਰੀ ਇਸ ਕਰਕੇ ਹੈ ਕਿ ਉਹ ਵਿਗਿਆਨਕ ਵੀ ਹੈ ਤੇ ਉਹ ਉਦੋਂ ਅਗਾਂਹ ਜਾਈਏ ਤਾਂ ਮਨੋਵਿਗਿਆਨਕ ਵੀ ਹੈ। ਉਹ ਸਮਾਜ ਸ਼ਾਸਤਰੀ ਜਿਹੜਾ ਅਧਿਐਨ ਹੈ ਆਪਣੀ ਕਹਾਣੀ ਦੇ ਰਾਹੀਂ ਤੇ ਇੱਕ ਬੱਚੇ ਦੀ ਜਿਹੜੀ ਮਨੋਵਿਗਿਆਨਕ ਪੜਤ ਹੈ ਉਹ ਕਹਾਣੀ ਦੇ ਰਾਹੀਂ ਜਦੋਂ ਤਿਆਰ ਕਰਦਾ ਹੈ ਤਾਂ ਉਹ ਪਾਠਕ ਆਸ਼ਸ਼ ਕਰ ਉੱਠਦਾ ਹੈ, ਕਿਉਂਕਿ ਉਹ ਕਹਾਣੀ ਦੇ ਵਿੱਚ ਉਹ ਚੀਜ਼ਾਂ ਪਾਉਂਦਾ ਹੈ ਜਿਹੜੀਆਂ ਕਿ ਕਹਾਣੀ ਦੇ ਲਈ ਲੋੜੀਂਦੀਆਂ ਨੇ। ਬੇਲੋੜੇ ਵਿਸਤਾਰ ਤੋਂ ਉਸ ਦੀ ਕਹਾਣੀ, ਉਸ ਦਾ ਗਲਪ, ਉਸ ਦੀ ਸਾਹਿਤਕਾਰੀ ਜਿਹੜੀ ਹੈ, ਉਸ ਦੀ ਕਥਾਕਾਰੀ ਜਿਹੜੀ ਹੈ ਉਹ ਮੁਕਤ ਹੈ। ਚੌਥੇ ਨੰਬਰ ਤੇ ਆਪਾਂ ਜਿਸ ਕਹਾਣੀਕਾਰ ਕਥਾਕਾਰ ਦੀ ਗੱਲ ਕਰਦੇ ਹਾਂ ਉਹ ਹੈ ਗੁਰਮੀਤ ਕੜਿਆਲਵੀ। ਕੜਿਆਲਵੀ ਮੂਲ ਰੂਪ ਵਿੱਚ ਕਹਾਣੀਕਾਰ ਹੈ, ਪਰ ਉਸਨੇ ਪਿੱਛੇ ਜਿਹੇ ਇੱਕ ਨਾਵਲ ਵੀ ਲਿਖਿਆ ਹੈ। ਇਸ ਦੇ ਇਲਾਵਾ ਉਹ ਰੇਖਾ ਚਿੱਤਰ ਵੀ ਲਿਖਦਾ ਹੈ, ਉਹ ਵਾਰਤਕ ਵੀ ਲਿਖਦਾ ਹੈ, ਉਹ ਕਵਿਤਾ ਵੀ ਲਿਖਦਾ ਹੈ, ਉਹ ਨਾਟਕ ਵੀ ਲਿਖਦਾ ਹੈ, ਉਹ ਬਾਲ ਸਾਹਿਤ ਵੀ ਲਿਖਦਾ ਹੈ। ਪਿੱਛੇ ਜਿਹੇ ਉਸਨੂੰ ਬਾਲ ਸਾਹਿਤ ਦੇ ਵਿੱਚ ਸਾਹਿਤ ਅਕਾਦਮੀ ਦਾ ਅਵਾਰਡ ਵੀ ਮਿਲਿਆ ਹੈ ਤੇ ਇੱਕ ਵਧੀਆ ਬੁਲਾਰਾ ਵੀ ਹੈ ਉਹ। ਤੇ ਉਸਦੀਆਂ ਜਿਹੜੀਆਂ ਕਹਾਣੀਆਂ ਦੀ ਜੇ ਆਪਾਂ ਗੱਲ ਕਰਦੇ ਹਾਂ, ਕਹਾਣੀ ਸੰਗ੍ਰਹਿ, ਉਸਦਾ ਪਹਿਲਾ ਕਹਾਣੀ ਸੰਗ੍ਰਹਿ ਆਇਆ ਸੀ ਅੱਕ ਦਾ ਬੂਟਾ।
ਦੂਸਰਾ ਉਸਦਾ ਕਹਾਣੀ ਸੰਗ੍ਰਹਿ ਊਣੇ ਤੇ ਤੀਸਰਾ ਜਿਹੜਾ ਉਸਦਾ ਕਹਾਣੀ ਸੰਗ੍ਰਹਿ ਸੀ ਆਤੂ ਖੋਜੀ, ਚੌਥੇ ਨੰਬਰ ਤੇ ਢਾਲ ਤੇ ਪੰਜਵੇਂ ਨੰਬਰ ਤੇ ਹਾਰੀਂ ਨਾ ਬਚਨਿਆ। ਤੇ ਛੇਵੀਂ ਜਿਹੜੀ ਕਹਾਣੀ, ਜਿਹੜਾ ਛੇਵਾਂ ਕਹਾਣੀ ਸੰਗ੍ਰਹਿ ਹੈ ਉਸਦਾ, ਜਿਹੜਾ ਕਿ ਚਰਚਾ ਅਧੀਨ ਆ, ਵਿਚਾਰ ਅਧੀਨ ਆ, ਇਸ ਦੇ ਲਈ ਜਿਹੜਾ ਆਪਣਾ ਢਾਹਾਂ ਇਨਾਮ ਹੈ, ਤਾਂ ਉਹ ਇਸ ਦਾ ਗੁਰਮੀਤ ਕੜਿਆਲਵੀ ਦਾ ਮੈਂ ਮੋਰ ਪੈਲ ਕਿਉਂ ਨਹੀਂ ਪਾਉਂਦੇ, ਤਾਂ ਇਹ ਕਿਤਾਬ ਹੈ ਜਿਹੜੀ ਕਿ ਵਿਚਾਰ ਅਧੀਨ ਹੈ, ਛੇਵੀਂ ਕਿਤਾਬ ਹੈ। ਹੁਣ ਆਪਾਂ ਉਸਦੇ ਨਾਵਲ ਦੀ ਗੱਲ ਕਰੀਏ ਤਾਂ ਉਹ ਇੱਕੀ ਦਿਨ ਉਸਦਾ ਨਾਵਲ ਕਰੋਨਾ ਟਾਈਮਸ ਨੂੰ ਸੰਬੋਧਿਤ ਸੀ। ਤਾਂ ਉਸਨੇ ਵਾਰਤਕ ਵੀ ਲਿਖੀ ਹੈ। ਵਾਰਤਕ ਦੀ ਉਸਦੀ ਪਹਿਲੀ ਕਿਤਾਬ ਖਤਰਨਾਕ ਅੱਤਵਾਦੀ ਦੀ ਜੇਲ੍ਹ ਯਾਤਰਾ, ਦੂਸਰੀ ਬੰਦ ਦਰਵਾਜ਼ਾ ਤੇ ਇਸ ਤੋਂ ਇਲਾਵਾ ਦਹਿਸ਼ਤ ਭਰੇ ਦਿਨਾਂ ਵਿੱਚ, ਇਹ ਉਸਦੀਆਂ ਵਾਰਤਕ ਦੀਆਂ ਕਿਤਾਬਾਂ ਨੇ। ਰੇਖਾ ਚਿੱਤਰ ਵੀ ਲਿਖਦਾ ਉਹ, ਨਕਸ਼ ਨਕਾਸ਼ ਉਸਦੀ ਰੇਖਾ ਚਿੱਤਰਾਂ ਦੀ ਕਿਤਾਬ ਹੈ। ਤੇ ਬਾਲ ਸਾਹਿਤ ਵੀ ਉਸਨੇ ਲਿਖਿਆ ਹੈ ਤੇ ਬਾਲ ਸਾਹਿਤ ਦੀ ਉਸਦੀ ਕਿਤਾਬ ਸੱਚੀ ਦੀ ਕਹਾਣੀ ਨੂੰ ਭਾਰਤੀ ਸਾਹਿਤ ਅਕੈਡਮੀ ਨੇ ਦੋ ਹਜ਼ਾਰ ਤੇਈ ਦਾ ਜਿਹੜਾ ਇਹ ਬਾਲ ਸਾਹਿਤਕਾਰ ਪੁਰਸਕਾਰ ਦੇ ਕੇ ਉਸ ਨੂੰ ਸਨਮਾਨਿਤ ਕੀਤਾ ਹੈ। ਇਹ ਤਾਂ ਉਸਦੀਆਂ ਕਿਤਾਬਾਂ ਨੇ, ਉਸਦੀ ਕਥਾਕਾਰੀ ਹੈ, ਉਸਦੀ ਨਾਵਲਕਾਰੀ ਹੈ, ਉਸਦਾ ਸਾਹਿਤ ਹੈ। ਜਦੋਂ ਆਪਾਂ ਕਥਾਕਾਰੀ ਦੇ ਜਿਹੜੇ ਉਸਦੇ ਰੰਗ ਢੰਗ ਦੀ ਨੂੰ ਜਦੋਂ ਆਪਾਂ ਸਮਝਣ ਦਾ ਕੋਸ਼ਿਸ਼ ਕਰਦੇ ਹਾਂ, ਉਸਦੀਆਂ ਵੱਖ-ਵੱਖ ਪਰਤਾਂ ਨੂੰ ਸਮਝਣ ਦਾ ਕੋਸ਼ਿਸ਼ ਦੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਉਸਦੀ ਕਥਾਕਾਰੀ ਦੀ, ਤਾਂ ਮੇਰਾ ਖਿਆਲ ਹੈ ਜਿਹੜਾ ਜੋ ਮੇਰੀ ਸਮਝ ਹੈ ਉਸਦੇ ਵਿੱਚ ਇੱਕ ਤਾਂ ਜਿਹੜਾ ਗੁਰਮੀਤ ਕੜਿਆਲਵੀ ਆ ਆਪਣੀ ਕਹਾਣੀ ਦੇ ਵਿੱਚ ਜਿਹੜਾ ਊਣੇ ਵਰਗ ਹੈ, ਉਸਦੀ ਕਹਾਣੀ ਸੰਗ੍ਰਹਿ ਦੂਸਰਾ ਊਣੇ ਸੀ, ਤਾਂ ਉਹ ਊਣੇ ਨਗੂਣੇ ਜਿਹੜੇ ਨਗੂਣੇ ਪਾਤਰ ਆ ਜਿਹੜੇ, ਜਾਂ ਜਿਹੜੇ ਸਮਾਜ ਦਾ ਹਾਸ਼ੀਆਗ੍ਰਸਤ ਸਮਾਜ ਹੈ, ਚਾਹੇ ਉਹ ਕਾਸਟ ਜਾਤ ਪੱਖੋਂ ਹੋਵੇ, ਚਾਹੇ ਉਹ ਕਲਾਸ ਵਰਗ ਪੱਖੋਂ ਹੋਵੇ, ਚਾਹੇ ਉਹ ਆਰਥਿਕ ਪੱਖੋਂ ਹੋਵੇ ਤੇ ਚਾਹੇ ਉਹ ਕਿਸੇ ਹੋਰ ਪੱਖ ਤੋਂ ਹੋਵੇ, ਤਾਂ ਉਹ ਜਿਹੜੇ ਹਾਸ਼ੀਆਗ੍ਰਸਤ ਮਾਰਜਨਲਾਈਜ਼ਡ ਹੈ ਜਿਹੜੇ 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 ਜੋ ਸਮਾਜ ਦੀ ਜਿਹੜੀ ਜਦੋਂ ਕੋਈ ਵੀ ਕਾਨੂੰਨ ਜਾਂ ਕੋਈ ਵੀ ਨੀਤੀ ਜਦੋਂ ਘੜੀ ਜਾਂਦੀ ਆ ਤਾਂ ਉਸ ਦੇ ਵਿੱਚੋਂ ਜਿਹੜੀ ਮੂਲ ਨੀਤੀ ਘੜੀ ਜਾਂਦੀ ਆ ਉਹ ਉਹ ਵਧੇਰੇ ਬਹੁਗਿਣਤੀ ਲੋਕਾਂ ਨੂੰ ਧਿਆਨ ਵਿੱਚ ਰੱਖਿਆ ਜਾਂਦਾ, ਪਰ ਜਿਹੜੇ ਹਾਸ਼ੀਏ ਤੇ ਲੋਕ ਰਹਿ ਜਾਂਦੇ ਨੇ, ਬਹੁਗਿਣਤੀ ਵੀ ਇਹ ਇੱਕ ਵਿਰੋਧਾਭਾਸ ਆਪਾਂ ਇੱਕ ਪੈਰਾਡਾਕਸ ਆਫ ਲਾਈਫ ਆ ਕਿ ਉਹਨਾਂ ਨੂੰ ਅਕਸਰ ਬਹੁਗਿਣਤੀ ਨੂੰ ਵੀ ਹਾਸ਼ੀਏ ਤੇ ਹੀ ਰੱਖ ਦਿੱਤਾ ਜਾਂਦਾ ਕਿਉਂਕਿ ਉਹ ਪਾਵਰਲੈਸ ਨੇ, ਤਾਕਤਹੀਨ ਹੈ। ਉਹਨਾਂ ਦੀ ਕਥਾ, ਉਹਨਾਂ ਦੀ ਗਾਥਾ ਬਿਆਨ ਕਰਨ ਦੇ ਲਈ ਗੁਰਮੀਤ ਕੜਿਆਲਵੀ ਵਰਗੇ ਸਾਡੇ ਕਹਾਣੀਕਾਰ ਨੇ। ਉਸਦੀ ਕਹਾਣੀ ਤਿੱਖੀ ਵੀ ਹੈ, ਉਸਦੀ ਕਹਾਣੀ ਰੌਚਕ ਵੀ ਹੈ, ਉਸਦੀ ਕਹਾਣੀ ਫੈਲਾਓ ਤੇ ਵਾਧੂ ਵਿਸਤਾਰ ਤੋਂ ਮੁਕਤ ਵੀ ਹੈ, ਉਸਦੀ ਕਹਾਣੀ ਦੇ ਵਿੱਚ ਜਿਹੜੀ ਗੱਲ ਕਹਿਣ ਵਾਲੀ ਵੀ ਹੈ, ਜੋ ਗੱਲ ਕਹਿਣੀ ਹੈ, ਜੋ ਸਾਹਿਤਕਾਰ ਦੀ ਜ਼ਿੰਮੇਵਾਰੀ ਬਣਦੀ ਆ, ਉਹ ਚੀਜ਼ਾਂ ਜਿਹੜੀਆਂ ਉਸਦੇ ਕਹਾਣੀ ਦੇ ਵਿੱਚੋਂ ਦਿਖਾਈ ਦਿੰਦੀਆਂ ਨੇ, ਸੁਣਦੀਆਂ ਨੇ। ਉਹ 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 ਗੂੰਜਾਂ ਜਿਹੜੀਆਂ ਨੇ ਨਾ, ਜਿਹੜੀ ਕਹਿਣੀ ਚਾਹੀਦੀ ਹੈ ਗੱਲ, ਉਹ ਮੇਰਾ ਖਿਆਲ ਹੈ ਕਿ ਸਾਡੇ ਕਹਾਣੀਕਾਰ ਹੈ ਉਹਨਾਂ ਨੂੰ ਗੁਰਮੀਤ ਕੜਿਆਲਵੀ ਤੋਂ ਵੀ ਸਿੱਖਣ ਦੀ ਲੋੜ ਹੈ। ਅੱਗੇ ਜਾ ਕੇ ਆਪਾਂ ਜੇ ਗੱਲ ਕਰਦੇ ਹਾਂ ਪੰਜਵੇਂ ਨੰਬਰ ਦੇ ਉੱਤੇ ਜਰਨੈਲ ਸਿੰਘ ਸੇਖਾ।
ਹੁਣ ਪ੍ਰਵਾਸ ਹੰਢਾ ਰਿਹਾ ਏ, ਤਾਂ ਇਸ ਕਰਕੇ ਪ੍ਰਵਾਸੀ ਕਹਾਣੀਕਾਰ ਕਹਿ ਦਵੋ। ਜਰਨੈਲ ਸੇਖਾ ਦੀਆਂ ਜਿਹੜੀਆਂ ਕਹਾਣੀਆਂ ਨੇ, ਉਸ ਦੇ ਵਿੱਚੋਂ ਉਦਾਸੇ ਬੋਲ ਤੇ ਆਪਣਾ ਆਪਣਾ ਸੁਰਗ, ਉਸਦੇ ਨਾਵਲ ਦੁਨੀਆ ਕੈਸੀ ਹੋਈ, ਭਗੌੜਾ, ਵਿਗੋਚਾ, ਬੇਗਾਨਾ ਤੇ ਇਹ ਪੰਜਵਾਂ ਨਾਵਲ ਹੈ ਉਸਦਾ ਨਾਬਰ, ਜਿਹੜਾ ਵਿਚਾਰ ਅਧੀਨ ਹੈ। ਤੇ ਇਹ ਨਾਵਲ ਨਾਬਰ ਜਿਹੜਾ ਇਹ ਮੇਰੇ ਕੋਲੇ, ਮੈਂ ਤੁਹਾਨੂੰ ਦਿਖਾ ਰਿਹਾ, ਮੈਂ ਇਹ ਨਾਵਲ ਪੜ੍ਹਿਆ ਹੈ ਤੇ ਆਹ ਦੇਖੋ ਇਹ ਨਾਵਲ। ਇਸ ਦੇ ਇਲਾਵਾ ਇਸਨੇ ਸਵੈ ਜੀਵਨੀ ਵੀ ਲਿਖੀ ਹੈ, ਉਸਦੇ ਦੋ ਅੰਸ਼ ਨੇ। ਪਹਿਲਾ ਹੈਗਾ ਇਹ ਕੰਡਿਆਂ ਦੇ ਪੰਧ ਤੇ ਦੂਜਾ ਚੇਤਿਆਂ ਦੀ ਝਿਲਮਿਲ। ਤੇ ਬਾਕੀ ਸਫ਼ਰਨਾਮੇ ਵੀ ਉਸਨੇ ਲਿਖੇ ਨੇ, ਇੱਕ ਦੁੱਲੇ ਦੀ ਬਾਰ ਤੱਕ ਤੇ ਦੂਸਰਾ ਜਿਹੜਾ ਹੈ ਵੈਨਕੂਵਰ ਤੋਂ ਲਾਇਲਪੁਰ ਤੱਕ। ਤਾਂ ਇਹ ਵੈਨਕੂਵਰ ਸੇ ਲਾਇਲਪੁਰ ਹੈ ਉਸ ਦਾ ਜਿਹੜਾ ਸਫ਼ਰਨਾਮਾ ਹੈ ਤੇ ਉਰਦੂ ਜ਼ੁਬਾਨ ਦੇ ਵਿੱਚ ਲਿਖਿਆ ਹੈ, ਜਾਂ ਆਪਾਂ ਕਹਿ ਦੇਵੋ ਕਿ ਪੰਜਾਬੀ ਦੇ ਵਿੱਚ ਲਿਖਿਆ ਹੈ, ਸ਼ਾਹਮੁਖੀ ਲਿਪੀ ਦੇ ਵਿੱਚ ਲਿਖਿਆ ਹੈ। ਤਾਂ ਇਹ ਹੈ ਜਰਨੈਲ ਸੇਖਾ। ਤੇ ਜਰਨੈਲ ਸਿੰਘ ਸੇਖਾ ਦੀ ਜੇ ਕਥਾਕਾਰੀ, ਨਾਵਲਕਾਰੀ ਦੀ ਗੱਲ ਕਰਦੇ ਹਾਂ, ਉਸ ਦੀ ਗਲਪ ਦੀ ਗੱਲ ਕਰਦੇ ਹਾਂ, ਤਾਂ ਉਸ ਦੇ ਵਿੱਚੋਂ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ, ਸ਼ਹਿਰੀ ਜੀਵਨ ਦਾ ਵਰਤਾਂਤ, ਮੱਧ ਨਗਰੀ ਜੀਵਨ ਜਿਹੜਾ ਹੈ ਸ਼ੈਲੀ ਹੈ ਉਹ ਜਿਵੇਂ ਸੁਖਵੀਰ ਲਿਖਦਾ ਹੈ, ਤੇ ਉਸ ਤੋਂ ਵੀ ਅਗਾਂਹ ਜਾ ਕੇ ਜੋ ਪ੍ਰਵਾਸ ਹੈ, ਪ੍ਰਵਾਸ ਦੇ ਵਿੱਚ ਕੀ ਮੁਸ਼ਕਲਾਂ ਬੰਦੇ ਨੂੰ ਆਉਂਦੀਆਂ, ਉੱਥੇ ਬੰਦਾ ਕਿਹੋ ਜਿਹਾ ਬਣ ਜਾਂਦਾ ਹੈ। ਭਗੌੜਾ ਨਾਵਲ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਕੀ ਪ੍ਰਵਾਸ ਦੇ ਵਿੱਚ ਲੋਕਾਂ ਦਾ ਕਿਵੇਂ ਕੀ ਉਹਨਾਂ ਨੂੰ ਜੋ ਪ੍ਰਵਾ ਜਦੋਂ ਜੋ ਜੋ ਨੌਜਵਾਨ ਪੰਜਾਬ ਦਾ ਹੈ, ਨੌਜਵਾਨ ਨੇ, ਮੁਟਿਆਰਾਂ ਨੇ, ਹੋਰ ਲੋਕ ਲੋਕ ਹੈ, ਉਹ ਡੌਂਕੀ ਦਾ ਕਨਸੈਪਟ ਹੈ ਜਿਹੜਾ, ਤਾਂ ਉਹ ਵੀ ਇਸ ਨਾਵਲ ਦੀ ਜਿੰਦ ਜਾਨ ਹੈ। ਉਹ ਕੀ ਪੀੜਾ ਉਹ ਹੰਢਾਉਂਦੇ ਆ, ਆਰਥਿਕ ਵੀ, ਸਮਾਜਿਕ ਵੀ, ਸਰੀਰਕ ਵੀ ਤੇ ਮਾਨਸਿਕ ਵੀ। ਉਹ ਬਿਰਤਾਂਤ ਕਿਤੇ ਕਿਤੇ ਇੰਨਾ ਮਾਰਮਿਕ ਹੋ ਜਾਂਦਾ ਏ ਕਿ ਪਾਠਕ ਨੂੰ ਜਿਹੜਾ ਏ ਉਹ ਉਹਦੇ ਉਹਦੇ ਦਿਲ ਜਿਹੜਾ ਨਾ ਦਹਿਲ ਜਾਂਦਾ ਏ। ਜਿਹੜੀ ਜਿਹੜੀ ਸਮਾਜ ਦੀ ਪੀੜਾ ਨਾ ਜਿਹੜੀ ਦਿਖਾਈ ਨਹੀਂ ਦਿੰਦੀ, ਜੋ ਮਾਨਸਿਕ ਪੀੜਾ ਜਿਹੜੀ ਬਹੁਤ ਲੋਕ ਹੰਢਾ ਹੰਢਾਉਂਦੇ ਨੇ ਪਰ ਉਹ ਦੱਸਦੇ ਨਹੀਂ, ਜਾਂ ਉਹ ਦੱਸਦੇ ਵੀ ਆ ਤਾਂ ਉਹ ਕਿਤੇ ਕਿਤੇ ਰਹਿ ਜਾਂਦੀ ਹੈ, ਪਰ ਹਰੇਕ ਕੰਨ ਤੱਕ, ਹਰੇਕ ਦਿਲ ਤੱਕ, ਰੂਹ ਤੱਕ ਨਹੀਂ ਪਹੁੰਚਦੀ। ਉਹ ਜਿਹੜਾ ਸਾਹਿਤ ਆ, ਸਾਹਿਤ ਨੇ ਰੂਹ ਤੋਂ ਰੂਹ ਤੱਕ ਦਾ ਸਫ਼ਰ ਕਰਨਾ ਹੁੰਦਾ ਹੈ। ਇਹ ਇਹ ਇਹੀ ਜਿਹੜਾ ਹੈ ਨਾ ਜੋ ਸਿਧਾਂਤਕਾਰੀ ਹੈ ਤੇ ਇੱਕ ਸਾਹਿਤਕਾਰੀ ਦੇ ਵਿੱਚ ਫਰਕ ਇਹੀ ਹੁੰਦਾ ਹੈ, ਤੇ ਰੂਹ ਨੂੰ ਛੂੰਹਦਾ ਇਸ ਦਾ ਸਾਹਿਤ ਵੀ। ਤਾਂ ਇੰਜ ਆਪਣੇ ਕੋਲੇ ਅਸੀਂ ਅੱਜ ਦੀ ਜਿਹੜੀ ਵੀਡੀਓ ਹੈ, ਇਸ ਦੇ ਵਿੱਚ ਅਸੀਂ ਜੋ ਚਰਚਾ ਕੀਤੀ ਹੈ ਉਹ ਇਹਨਾਂ ਕਿਤਾਬਾਂ ਦੀ ਕੀਤੀ ਹੈ, ਜਿਹੜੀਆਂ ਉਹ ਕਿਤਾਬਾਂ ਦੇ ਲੇਖਕਾਂ ਦੀ ਦੀ ਹੀ ਖਾਸ ਕਰਕੇ ਕੀਤੀ ਹੈ, ਜਿਹੜੀਆਂ ਚਾਰ ਪੰਜ ਕਿਤਾਬਾਂ ਨੇ। ਮੈਲਾਨਿਨ ਹੈ ਜਸਵਿੰਦਰ ਧਰਮਕੋਟ, ਇਸ ਦੇ ਇਲਾਵਾ ਸੇਫਟੀ ਕਿੱਟ ਹੈ ਜਿੰਦਰ ਦੀ ਕਿਤਾਬ ਹੈ ਇਹ, ਤੇ ਆਪਣੇ ਕੋਲੇ ਜਿੰਦਰ ਦੀ ਕਿਤਾਬ ਸੇਫਟੀ ਕਿੱਟ ਤੇ ਇਸ ਦੇ ਇਲਾਵਾ ਦੂਸਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਦਿੱਤੀਆਂ ਨੇ। ਤੇ ਇਹਨਾਂ ਕਿਤਾਬਾਂ, ਤੁਸੀਂ ਵੀ ਇਹ ਕਿਤਾਬਾਂ ਪੜ੍ਹੀਆਂ ਹੋਣਗੀਆਂ। ਆਪਾਂ ਅਗਲੀ ਵੀਡੀਓ ਦੇ ਵਿੱਚ ਹੁਣ ਆਪਾਂ ਅਗਾਂਹ ਪੰਜ ਵੀਡੀਓ ਹੋਰ ਬਣਾਉਣੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਇੱਕ ਕਿਤਾਬ ਬਾਰੇ ਮੈਂ ਆਪਦੀ ਪੜ੍ਹਤ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗਾ, ਤੇ ਤੁਸੀਂ ਵੀ ਦੱਸੋ ਕਿ ਤੁਹਾਡੇ ਇਹਨਾਂ ਕਿਤਾਬਾਂ ਦੇ ਬਾਰੇ ਕੀ ਵਿਚਾਰ ਨੇ, ਤਾਂ ਜੋ ਜਿਹੜਾ ਕਿਤਾਬ ਆ ਕਲਚਰ ਹੈ ਉਹਨੂੰ ਅਸੀਂ ਪ੍ਰਮੋਟ ਕਰ ਸਕੀਏ। ਇਨਾਮ ਜਿਸ ਨੂੰ ਵੀ ਮਿਲਦਾ ਹੈ ਉਹ ਜਿਊਰੀ ਦਾ ਆਪਦਾ ਫੈਸਲਾ ਹੈ ਤੇ ਉਸ ਦੇ ਉੱਤੇ ਅਸੀਂ ਉਸ ਦੇ ਉੱਤੇ ਕੋਈ ਟਿੱਪਣੀ ਨਾ ਸਾਡਾ ਕਰਨ ਦਾ ਕੋਈ ਹੱਕ ਬਣਦਾ ਹੈ, ਤੇ ਕਿਉਂਕਿ ਇਹ ਇੱਕ ਉਹਨਾਂ ਦਾ ਆਪਦੀ ਜਿਊਰੀ ਦਾ ਆਪਦਾ ਇੰਡੀਪੈਂਡੈਂਸ, ਸੁਤੰਤਰ ਵਿਚਾਰ ਹੈ, ਸੁਤੰਤਰ ਉਹਨਾਂ ਦੀ ਰਾਏ ਹੋਵੇਗੀ। ਪਰ ਅਸੀਂ ਉਸ ਦੇ ਬਾਰੇ ਕੀ ਸੋਚਦੇ ਹਾਂ, ਤਾਂ ਇਹ ਇੱਕ ਮੌਕਾ ਹੈ ਕਿ ਅਸੀਂ ਕਿਤਾਬਾਂ ਬਾਰੇ ਗੱਲ ਕਰੀਏ, ਉਹ ਖਾਸ ਕਰਕੇ ਜਿੰਨਾ ਜਿਹੜੇ ਸ਼ਾਰਟ ਲਿਸਟ ਹੋਏ ਆ ਤਾਂ ਉਹਨਾਂ ਕਿਤਾਬਾਂ ਨੂੰ ਅਸੀਂ ਪੜ੍ਹੀਏ, ਉਹਨਾਂ ਬਾਰੇ ਵਿਚਾਰ ਕਰੀਏ। ਉਹ ਕਿਤਾਬਾਂ, ਮੈਂ ਜਦੋਂ ਇਹ ਕਿਤਾਬ ਲੈਣ ਗਿਆ ਸੀ, ਇਹ ਦੋ ਕਿਤਾਬਾਂ ਮੇਰੇ ਕੋਲੇ, ਤਿੰਨ ਕਿਤਾਬਾਂ ਇਹਨਾਂ ਵਿੱਚੋਂ ਸੀਗੀਆਂ, ਦੋ ਮੈਂ ਨਵੀਆਂ ਖਰੀਦ ਕੇ ਲਿਆਂਦੀਆਂ ਨੇ। ਤਾਂ ਜਦੋਂ ਮੈਂ ਲੈਣ ਗਿਆ ਮੈਨੂੰ ਮੁਸ਼ਕਲ ਨਾਲ ਮਿਲੀਆਂ। ਕਹਿੰਦੇ ਸਵੇਰ ਦੇ ਕਹਿੰਦੇ ਲੋਕ ਜਿਹੜੇ ਹਨ ਸਾਰੇ ਲੈ ਗਏ ਹਨ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਮੈਂ ਤਿੰਨ ਕੁ ਵਜੇ ਪਹੁੰਚਿਆ ਸੀਗਾ ਕੱਲ੍ਹ। ਤਾਂ ਕਿਤਾਬਾਂ ਜਿਹੜੀਆਂ ਹਨ ਇਹ ਮੈਨੂੰ ਬੜੀ ਖੁਸ਼ੀ ਹੋਈ ਕਿ ਲੋਕ ਕਿਤਾਬਾਂ ਪੜ੍ਹਦੇ ਨੇ। ਤਾਂ ਇਨਾਮ ਜਿਹੜਾ ਹੈ, ਇਨਾਮ ਜਿਸ ਨੂੰ ਮਰਜ਼ੀ ਮਿਲੇ, ਕਿਤਾਬ ਕਲਚਰ ਪ੍ਰਮੋਟ ਹੁੰਦਾ ਏ, ਲੋਕ ਕਿਤਾਬਾਂ ਨੂੰ ਪੜ੍ਹਦੇ ਨੇ। ਤੇ ਇਹ ਕਿਤਾਬਾਂ ਵੀ ਪੜ੍ਹੋ, ਹੋਰ ਕਿਤਾਬਾਂ ਵੀ ਪੜ੍ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ? ਜੇ ਚੰਗੀ ਲੱਗੀ ਲਾਈਕ ਕਰਨਾ, ਤੇ ਕਿਵੇਂ ਲੱਗੀ ਇਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਦੱਸਣਾ। ਤੇ ਕਲਾ, ਸਾਹਿਤ, ਸਾਡੇ ਸਮਾਜਿਕ ਸਰੋਕਾਰਾਂ ਦੇ ਨਾਲ ਸੰਬੰਧਿਤ ਜਿਹੜੀਆਂ ਇਹੋ ਜਿਹੀਆਂ ਹੋਰ ਵੀਡੀਓ ਵੇਖਣ ਦੇ ਲਈ ਤੁਸੀਂ ਸਾਡੇ ਵੀਡੀਓ ਚੈਨਲ ਨੂੰ, ਸਾਡੇ ਇਸ ਚੈਨਲ ਨੂੰ, ਖੂਬਸੂਰਤ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹਨਾਂ ਸ਼ਬਦਾਂ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਤੁਹਾਡਾ ਖਾਦਮ, ਤੁਹਾਡਾ ਦੋਸਤ, ਤੁਹਾਡਾ ਹੋਸਟ ਐਚ ਐਸ ਡਿੰਪਲ। ਸਤਿ ਸ੍ਰੀ ਅਕਾਲ।